ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਹੈ। ਪੰਜਾਬ ਦੇ ਅੰਦਰ ਜਿਹੜੇ ਹੜ੍ਹ ਨੇ, ਉਹਨਾਂ ਨੇ ਜਿੰਨੀ ਤਬਾਹੀ ਮਚਾਈ ਹੈ, ਉਸ ਤੋਂ ਬਾਅਦ ਲੋਕ ਇਸ ਵੇਲੇ ਮਦਦ ਦੀ ਗੁਹਾਰ ਲਾ ਰਹੇ ਹੈ, ਜਿਹੜੇ ਗ੍ਰਸਤ ਲੋਕ ਨੇ। ਹਾਲਾਂਕਿ ਇਹੋ ਜਿਹੇ ਪਰਿਵਾਰ ਨੇ ਜਿਨ੍ਹਾਂ ਦੇ ਘਰ ਹੀ ਹੜ੍ਹ ਦੇ ਵਿੱਚ ਰੁੜ ਗਏ ਔਰ ਲੋਕ ਰੋ ਰਹੇ ਹੈ। ਲੋਕਾਂ ਦੀ ਮਿਹਨਤ ਇੰਨੇ ਸਾਲਾਂ ਦੀ, ਇੰਨੇ ਸਾਲਾਂ ਬੱਧੀ ਉਸਾਰਿਆ ਘਰ ਉਸ ਹੜ੍ਹ 'ਚ ਰੁੜ ਗਿਆ, ਹੁਣ ਉਹ ਕਿਹਦੇ ਕੰਨੀ ਝਾਕਣ? ਉਸੇ ਦੇ ਚੱਲਦੇ ਸਿਆਸੀ ਪਾਰਟੀਆਂ ਲੋਕਾਂ ਦੀ ਮਦਦ ਵਿੱਚ ਪਹੁੰਚ ਰਹੀਆਂ ਨੇ, ਸੰਸਥਾਵਾਂ ਲੋਕਾਂ ਦੀ ਮਦਦ ਵਿੱਚ ਪਹੁੰਚ ਰਹੀਆਂ ਨੇ, ਜਿੰਨਾ ਹੋ ਸਕਦਾ ਹੈ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ ਔਰ ਇਹ ਚੰਗੀ ਗੱਲ ਹੈ। ਪਹਿਲੀ ਗੱਲ ਤਾਂ ਇਸ ਨੂੰ ਸਰਾਹੁਣਾ ਚਾਹੀਦਾ। ਖਾਸ ਤੌਰ ਦੇ ਉੱਤੇ ਜੇ ਪੰਥਕ ਪਾਰਟੀਆਂ ਦਾ ਹਵਾਲਾ ਲਿਆ ਜਾਵੇ, ਪੰਥਕ ਲੀਡਰਾਂ ਦਾ ਹਵਾਲਾ ਲਿਆ ਜਾਵੇ ਤਾਂ ਸੁਖਬੀਰ ਸਿੰਘ ਬਾਦਲ, ਉਹਨਾਂ ਨੇ ਵਾਅਦਾ ਕੀਤਾ ਕਿ ਉਹ ਪੰਜ ਸੌ ਟਰੱਕ ਜਿਹੜੇ ਨੇ ਉਹ ਭਰ ਕੇ ਪਸ਼ੂਆਂ ਦਾ ਜਿਹੜਾ ਮੱਕੀ ਦਾ ਅਚਾਰ ਹੁੰਦਾ ਉਹਦੇ ਭੇਜਣਗੇ ਔਰ ਉਹਦੀ ਪਹਿਲੀ ਖੇਪ ਕਹਿੰਦੇ ਪਹੁੰਚ ਗਈ ਹੈ। ਉਹ ਬਹੁਤ ਚੰਗੀ ਗੱਲ ਹੈ। ਗੁਰਦਾਸਪੁਰ ਡੇਰਾ ਬਾਬਾ ਨਾਨਕ ਦੇ ਨਜ਼ਦੀਕ ਕਤਾਰ ਵਰਤੇ ਕਤਾਰ ਟਰੱਕ ਲੱਗੇ ਹੋਏ ਹੈ, ਉਹਦੀ ਵੀਡੀਓ ਵੀ ਸਾਂਝੀ ਕੀਤੀ ਗਈ ਹੈ ਔਰ ਉਹਦੇ ਵਿੱਚ ਪਸ਼ੂਆਂ ਦਾ ਚਾਰਾ ਜਿਹੜਾ ਆ, ਅਚਾਰ ਹੈਗਾ ਆ, ਉਹ ਭੇਜਿਆ ਗਿਆ। ਔਰ ਦੂਸਰੇ ਪਾਸੇ manpreet ayali ਰੁੱਝੇ ਹੋਏ ਨੇ ਲੋਕਾਂ ਦੇ ਘਰ ਉਸਾਰਨ ਦੇ ਵਿੱਚ। manpreet ayali video ਜਨਤਕ ਕਰਕੇ ਵੀ ਲੋਕਾਂ ਨੂੰ ਦੱਸ ਰਿਹਾ ਕਿ ਕਿਸ ਹੱਦ ਤੱਕ ਦੀ ਨੁਕਸਾਨ ਹੋਇਆ ਹੈ, ਕਿਸ ਹੱਦ ਤੱਕ ਦੀ ਪ੍ਰੋਬਲਮ ਕ੍ਰੀਏਟ ਹੋਈ ਹੈ ਲੋਕਾਂ ਵਾਸਤੇ ਔਰ ਜਿਨ੍ਹਾਂ ਦੇ ਘਰ ਹੀ ਖਤਮ ਹੋ ਗਏ ਹੈ ਹੜ੍ਹਾਂ ਦੇ ਵਿੱਚ, manpreet ayali even ਉਹਨਾਂ ਦੇ ਘਰ ਵੀ ਬਣਾ ਕੇ ਦੇ ਰਹੇ ਹੈ ਔਰ ਇਹ ਚੰਗੀ ਗੱਲ ਹੈ। ਲੋਕਾਂ ਦੇ ਨਾਲ ਘੱਟੋ ਘੱਟ ਲੀਡਰਾਂ ਦਾ ਖੜਨਾ ਲੋਕਾਂ ਦੇ ਵਾਸਤੇ ਹੌਸਲਾ ਹੁੰਦਾ ਹੈ, ਪਰ ਨਾਲ ਦੀ ਨਾਲ ਕਿਤੇ ਨਾ ਕਿਤੇ ਇਹਨੂੰ ਸਿਆਸੀ ਤੌਰ ਨਾਲ ਵੀ ਵੇਖਿਆ ਜਾਣ ਲੱਗਿਆ, ਸਿਆਸੀ ਤਰੀਕੇ ਨਾਲ ਵੀ ਦੇਖਿਆ ਜਾਣ ਲੱਗਿਆ। ਹੁਣ ਸੁਖਬੀਰ ਸਿੰਘ ਬਾਦਲ ਸ਼੍ਰੋਮਣੀ ਅਕਾਲੀ ਦਲ ਪ੍ਰਧਾਨ ਨੇ ਔਰ ਜ਼ਾਹਿਰ ਤੌਰ ਦੇ ਉੱਤੇ ਜਦੋਂ ਪਾਰਟੀ ਲਈ ਚੋਣ ਲੜਨਗੇ ਜਾਂ ਪਾਰਟੀ ਦੇ ਨਾਲ ਰਲ ਕੇ ਸਿਆਸੀ ਸੰਗਰਾਮ 'ਚ ਉਤਰਨਗੇ, ਉਹ ਆਪਣੇ ਆਪ ਨੂੰ ਮੁੱਖ ਮੰਤਰੀ ਦੇ ਤੌਰ ਦੇ ਨਾਲ ਵੀ ਵੇਖਣਾ ਚਾਹੁਣਗੇ। ਉੱਥੇ ਹੀ manpreet ayali ਨੇ, manpreet ayali ਬਾਰੇ ਵੀ ਇਸੇ ਤਰ੍ਹਾਂ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ ਨੇ, ਟਿੱਪਣੀਆਂ ਚੱਲਦੀਆਂ ਰਹੀਆਂ ਨੇ। ਖੈਰ, ਕੀ ਇਹ sukhbir badal Vs manpreet ayali ਹੋਇਆ ਪਿਆ? ਹਾਲਾਂਕਿ ਇਸ ਨੂੰ ਐ ਨਹੀਂ ਦੇਖਣਾ ਚਾਹੀਦਾ ਔਰ ਚੰਗੀ ਗੱਲ ਹੈ ਕਿ ਦੋਵੇਂ ਲੀਡਰ ਪਾਰਟੀ ਬਾਜ਼ੀ ਤੋਂ ਉੱਠ ਕੇ ਸ਼ਾਇਦ ਲੋਕਾਂ ਦੀ ਮਦਦ ਕਰ ਰਹੇ ਹੈ ਔਰ ਜੇ ਇਸੇ ਲਈ ਕਰ ਰਹੇ ਹੈ ਤਾਂ ਬਹੁਤ ਚੰਗੀ ਗੱਲ ਹੈ, ਨਹੀਂ ਤਾਂ ਇਹੋ ਜਿਹੇ ਮੌਕਿਆਂ ਦੇ ਉੱਤੇ ਕਈ ਵਾਰ ਸਿਆਸਤ ਨੂੰ ਵੀ ਚਮਕਾਇਆ ਜਾਂਦਾ ਹੈ। ਖੈਰ, ਕਿਸੇ ਤੇ ਇਲਜ਼ਾਮ ਲਾਉਣ ਦੀ ਜ਼ਰੂਰਤ ਨਹੀਂ, ਕਿਉਂਕਿ ਇਸ ਵੇਲੇ ਲੋਕਾਂ ਨੂੰ, ਪੰਜਾਬ ਦੇ ਲੋਕਾਂ ਨੂੰ ਲੋੜ ਹੈ ਔਰ ਚੰਗੀ ਗੱਲ ਹੈ ਕਿ ਸਿਆਸਤਦਾਨ ਅੱਗੇ ਆ ਰਹੇ ਹੈ, ਚੰਗੀ ਗੱਲ ਹੈ ਸਿਆਸਤਦਾਨ ਉਹਨਾਂ ਲੋਕਾਂ ਦੀ ਮਦਦ ਕਰ ਰਹੇ ਹੈ, ਚੰਗੀ ਗੱਲ ਹੈ ਕਿ ਜਿੰਨਾ ਹੋ ਸਕਦਾ ਸਿਆਸਤਦਾਨ ਉਹਨਾਂ ਤੱਕ ਸਮੱਗਰੀ ਨੂੰ, ਮਦਦ ਨੂੰ ਪਹੁੰਚਦਾ ਕਰ ਰਹੇ ਹੈ। ਖੈਰ, ਕੁਝ ਤਸਵੀਰਾਂ ਮੌਕੇ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ। ਸੁਖਬੀਰ ਸਿੰਘ ਬਾਦਲ ਔਰ ਦੂਸਰੇ ਪਾਸੇ manpreet ayali ਕਿਸ ਤਰ੍ਹਾਂ ਲੋਕਾਂ ਦੇ ਮਦਦ ਵਿੱਚ ਇਸ ਵੇਲੇ ਰੁੱਝੇ ਹੋਏ ਨੇ।
ਸਤਿਕਾਰਯੋਗ ਬੀਬੀ ਮਹਿੰਦਰ ਕੌਰ ਜੀ, ਪਤਨੀ ਗੁਰਦੇਵ ਸਿੰਘ ਜੀ, ਇਹਨਾਂ ਦਾ ਜਿਹੜਾ ਮੀਂਹ ਦੇ ਨਾਲ ਘਰ ਢਹਿ ਗਿਆ ਸੀਗਾ ਅਤੇ ਹੁਣ ਨਗਰ ਨਿਵਾਸੀਆਂ ਵੱਲੋਂ, ਸਾਰਿਆਂ ਵੱਲੋਂ, ਸਾਡੇ ਜਿਹੜੇ ਵਰਕਰ ਸਾਹਿਬਾਨ ਨੇ ਉਹਨਾਂ ਦੇ ਮਿਹਨਤ ਸਦਕਾ ਸਾਰਿਆਂ ਨੇ ਆਪਣੀ ਦਸਾਂ ਨੋਹਾਂ ਦੀ ਕਿਰਤ ਕਮਾਈ ਚੋਂ ਦਸਵੰਧ ਕੱਢ ਕੇ ਇਸ ਲੋੜਵੰਦ ਪਰਿਵਾਰ ਦੀ, ਮਿਹਨਤਕਸ਼ ਪਰਿਵਾਰ ਦੀ ਬਾਂਹ ਫੜੀ ਆ ਤੇ ਮੈਂ ਧੰਨਵਾਦੀ ਹਾਂ ਨਗਰ ਨਿਵਾਸੀਆਂ ਦਾ ਤੇ ਆਪਣੇ ਵੱਲੋਂ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਜੋ ਵੀ ਸਾਨੂੰ ਹੁਕਮ ਕਰਨਗੇ ਇਹ ਘਰ ਬਣਾਉਣ ਦੇ ਵਿੱਚ ਹਰ ਤਰ੍ਹਾਂ ਦੀ ਮਦਦ, ਚਾਹੇ ਮਟੀਰੀਅਲ ਚਾਹੀਦਾ ਤੋਂ ਵੱਧ ਤੋਂ ਵੱਧ ਅਸੀਂ ਮਦਦ ਕਰਾਂਗੇ। ਸੋ ਹੋਰ ਵੀ ਜਿਹੜੇ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਇਸ ਤਰ੍ਹਾਂ ਦੇ ਸਮੇਂ 'ਚ, ਕਿਉਂਕਿ ਜਦੋਂ ਕੋਈ ਕੁਦਰਤ ਦੀ ਮਾਰ ਪੈਂਦੀ ਆ, ਜ਼ਿਆਦਾ ਬਰਸਾਤਾਂ ਹੁੰਦੀਆਂ ਨੇ, ਹੜ੍ਹ ਆਉਂਦੇ ਨੇ, ਇਹੋ ਜਿਹੇ ਸਮੇਂ ਦੇ ਵਿੱਚ ਜੇ ਕਿਸੇ ਵੀ ਪਰਿਵਾਰ ਨੂੰ ਲੋੜ ਪੈਂਦੀ ਆ, ਮੈਂ ਸਮਝਦਾ ਕਿ ਸਾਡੇ ਗੁਰੂ ਸਾਹਿਬਾਨ ਨੇ ਵੀ ਜੋ ਸਾਨੂੰ ਸੇਧ ਦਿੱਤੀ ਆ ਕਿ ਅਸੀਂ ਹਰੇਕ ਦੀ ਬਾਂਹ ਫੜੀਏ, ਵੰਡ ਕੇ ਛਕੀਏ, ਨਾਮ ਜਪੀਏ, ਕਿਰਤ ਕਰੀਏ, ਜਿਹਦਾ ਸਿਧਾਂਤ ਆ ਜਿਹੜਾ, ਸੋ ਉਹਦੇ ਤੇ ਜੇ ਅਸੀਂ ਪਹਿਰਾ ਦੇਵਾਂਗੇ ਤਾਂ ਮੇਰਾ ਖਿਆਲ ਆ ਵੀ ਹਰੇਕ ਕੋਈ ਵੀ ਪਰਿਵਾਰ ਦੁਖੀ ਨਹੀਂ ਹੋ ਸਕਦਾ। ਜਦੋਂ ਸਾਰਾ ਪਿੰਡ ਹੀ ਨਾਲ ਖੜਾ, ਲੋਕ ਨਾਲ ਖੜੇ ਨੇ, ਤਾਂ ਮੇਰਾ ਖਿਆਲ ਆ ਫਿਰ ਇਹੋ ਜਿਹੇ ਸਮੇਂ ਦੇ ਵਿੱਚ ਬੰਦੇ ਨੂੰ ਜਿਹੜਾ ਉੱਭਰਨਾ ਕੋਈ ਔਖਾ ਨਹੀਂ ਲੱਗਦਾ। ਸੋ ਇਸ ਲਈ ਮੈਂ ਧੰਨਵਾਦੀ ਹਾਂ ਨਗਰ ਨਿਵਾਸੀਆਂ ਦਾ ਜੋ ਤੁਸੀਂ ਇਸ ਪਰਿਵਾਰ ਦੀ ਬਾਂਹ ਫੜੀ ਆ ਤੇ ਅਸੀਂ ਆਪਣੇ ਪਰਿਵਾਰ ਵੱਲੋਂ ਵੀ ਜੋ ਤੁਸੀਂ ਹੁਕਮ ਕਰੋਗੇ ਉਹ ਪੂਰਾ ਸਹਿਯੋਗ ਆ ਜਿਹੜਾ ਇਸ ਪਰਿਵਾਰ ਨੂੰ ਦਿੱਤਾ ਜਾਊਗਾ। ਹੋਰ ਵੀ ਕਈ ਪਿੰਡਾਂ ਦੇ ਵਿੱਚ ਅਸੀਂ ਜਾ ਕੇ ਦੇਖਿਆ, ਜਿੱਥੇ ਜਿੱਥੇ ਵੀ ਸਾਨੂੰ ਲੱਗ ਰਿਹਾ ਕਿ ਮਦਦ ਦੀ ਲੋੜ ਆ ਅੱਜ ਪਰਿਵਾਰਾਂ ਨੂੰ, ਸੋ ਉੱਥੇ ਪਿੰਡ ਵਾਲੇ ਵੀ ਕਰ ਰਹੇ ਆ ਤੇ ਅਸੀਂ ਵੀ ਪੂਰੀ ਜਿਹੜੀ ਮਦਦ ਆ ਉਹਨਾਂ ਪਰਿਵਾਰਾਂ ਦੀ ਕਰ ਰਹੇ ਹਾਂ। ਸੋ ਸਾਰਿਆਂ ਦਾ ਹੀ ਧੰਨਵਾਦ। ਪਰਮਾਤਮਾ ਇਸ ਪਰਿਵਾਰ ਨੂੰ ਚੜ੍ਹਦੀ ਕਲਾ ਵਿੱਚ ਰੱਖੇ, ਤੰਦਰੁਸਤੀਆਂ ਬਖਸ਼ੇ ਸਾਰਿਆਂ ਨੂੰ ਹੀ। ਇਸੇ ਤਰ੍ਹਾਂ ਹੀ ਪੰਜਾਬ ਦਾ ਜਿਹੜਾ ਸਾਡਾ ਇੱਕ ਕਲਚਰ ਹੈਗਾ ਕਿ ਅਸੀਂ ਹਮੇਸ਼ਾ ਹੀ ਦੁੱਖ ਸੁੱਖ ਦੇ ਵਿੱਚ ਇੱਕ ਦੂਜੇ ਨਾਲ ਖੜਦੇ ਆਏ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰ੍ਹਾਂ ਹੀ ਅਸੀਂ ਆਪਣੇ ਪਰਿਵਾਰਾਂ ਦੇ ਨਾਲ, ਲੋੜਵੰਦ ਪਰਿਵਾਰਾਂ ਦੇ ਨਾਲ ਦੁੱਖ ਸੁੱਖ ਦੇ ਵਿੱਚ ਖੜਦੇ ਰਹੀਏ। ਸਾਰਿਆਂ ਦਾ ਹੀ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਵੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਠੀਕ ਹੋ ਜੀ?
ਹਾਂਜੀ ਹਾਂਜੀ।
ਸੋ ਅੱਜ ਪਿੰਡ ਗਹੌਰ ਦੇ ਵਿੱਚ ਅਸੀਂ ਬੈਠੇ ਹਾਂ। ਸ਼ਮਸ਼ੇਰ ਸਿੰਘ ਬਜ਼ੁਰਗ ਨੇ, ਬਿਮਾਰ ਚੱਲੇ ਆ ਰਹੇ ਨੇ, ਇਹਨਾਂ ਦਾ ਬੈੱਡ ਤੇ ਨੇ, ਲੇਕਿਨ ਮੀਂਹ ਕਰਕੇ ਜਿਹੜੀ ਇਹਨਾਂ ਦੇ ਘਰ ਦੀ ਛੱਤ ਡਿੱਗੀ ਆ, ਉਸੇ ਕਮਰੇ 'ਚ ਪਏ ਸੀਗੇ, ਕੁਦਰਤੀ ਬਚਾਅ ਹੋ ਗਿਆ। ਇਹਦਾ ਘਰ ਦੀ ਛੱਤ ਅਨਸੇਫ ਹੈਗੀ ਆ। ਸੋ ਇਸ ਕਰਕੇ ਅੱਜ ਇਹ ਗੁਰਦੁਆਰਾ ਸਾਹਿਬ ਦੇ ਵਿੱਚ ਹੀ ਜਿਹੜੀ ਬਿਲਡਿੰਗ ਦੇ ਵਿੱਚ ਥੱਲੇ ਜਿਹੜੀ ਜਗ੍ਹਾ, ਉੱਥੇ ਹੀ ਪਿੰਡ ਵਾਲਿਆਂ ਨੇ, ਗੁਰਦੁਆਰਾ ਕਮੇਟੀ ਨੇ ਇਹਨਾਂ ਨੂੰ ਇੱਥੇ ਰਹਿਣ ਲਈ ਜਗ੍ਹਾ ਦਿੱਤੀ ਆ। ਤੇ ਜਿੱਥੇ ਅਸੀਂ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਇਹਨਾਂ ਪਰਿਵਾਰਾਂ ਦੀ ਬਾਂਹ ਫੜੀ ਜਾਵੇ, ਮਦਦ ਕੀਤੀ ਜਾਵੇ ਲੋੜਵੰਦ ਪਰਿਵਾਰਾਂ ਦੀ, ਉੱਥੇ ਅਸੀਂ ਆਪਣੇ ਵੱਲੋਂ, ਆਪਣੇ ਪਰਿਵਾਰ ਵੱਲੋਂ ਮੈਂ ਤੇ ਸਾਡੀ ਜਿਹੜੀ ਟੀਮ ਆ ਅਕਾਲੀ ਦਲ ਦੀ, ਸਾਰੀ ਵਰਕਰ ਸਾਡੇ ਬੈਠੇ ਆ ਤੇ ਅਸੀਂ ਜਿੰਨਾ ਵੀ ਹੋ ਸਕੂਗਾ ਇਹਨਾਂ ਦੀ ਮਦਦ ਇਲਾਜ ਕਰਾਉਣ ਲਈ ਵੀ ਤੇ ਜਿਹੜੀ ਘਰ ਦੀ ਛੱਤ ਜਿਹੜੀ ਹੈਗੀ ਆ ਦੁਬਾਰਾ ਪਾਉਣ ਲਈ ਵੀ, ਘਰ ਦੀ ਮੁਰੰਮਤ ਲਈ ਵੀ ਜਿਹੜੀ ਹੈਗੀ ਸਾਰੀ ਮਦਦ ਕਰਾਂਗੇ। ਸੋ ਹੋਰ ਵੀ ਪਿੰਡਾਂ ਦੇ ਵਿੱਚ ਜਿੱਥੇ ਵੀ ਕੋਈ ਲੋੜਵੰਦ ਪਰਿਵਾਰ ਆ, ਮੈਂ ਬੇਨਤੀ ਕਰਦਾ ਵੀ ਜਿਹੜੇ ਐਨ ਆਰ ਆਈ ਵੀਰ ਨੇ ਜਾਂ ਨਗਰ ਨਿਵਾਸੀ ਨੇ, ਜਿਹੜੇ ਦਾਨੀ ਸੱਜਣ ਨੇ ਜਿਹੜੇ, ਉਹ ਉਹਨਾਂ ਦੀ ਬਾਂਹ ਫੜਨ ਤੇ ਉਹਨਾਂ ਦਾ ਸਹਿਯੋਗ ਦੇਣ। ਇਹੋ ਜਿਹੇ ਸਮੇਂ ਦੇ ਵਿੱਚ ਆਪਣਾ ਫਰਜ਼ ਬਣਦਾ।